ਜੀ, ਅੱਜ ਤੁਹਾਡੇ ਲਈ ਲੈ ਕੇ ਇੱਕ ਮੱਝ। ਕਿਉਂ ਚਾਚਾ, ਕੀ ਮੁੱਲ ਆ ਇਹਦਾ?
ਕਿੰਨੇ ਦੇਣੀ? ਇਹਦੇ ਕਿੰਨੇ ਲੱਗੇ ਤੇ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਇਹ ਥੱਲੇ 6 ਲੀਟਰ ਹੈਗਾ।
6 ਲੀਟਰ?
ਹਾਂ।
ਮਗਰ ਕੀ ਹੈ?
ਮਗਰ ਕੱਟਾ ਹੈਗਾ, ਉਹ ਖੜਾ ਹੈਗਾ।
ਮਗਰ ਉਹ ਕੱਟਾ ਹੈ।
ਉਹ ਖੜਾ ਇੱਧਰ, ਤੁਹਾਨੂੰ ਦਿਖਾਉਣਾ ਜੀ।
ਹਾਂ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ 4, 4.5 ਮਹੀਨੇ ਹੋ ਗਏ।
4.5 ਮਹੀਨੇ ਹੋ ਗਏ।
ਹੂੰ।
ਦੁੱਧ ਦੋਨੇ ਡੰਗ ਮਿਲਦੀ ਹੈ?
ਦੋਨੇ ਡੰਗ ਮਿਲਦੀ ਹੈ, ਕੋਈ ਲੱਤ ਨਹੀਂ ਮਾਰਦੀ, ਕੁਛ ਨਹੀਂ ਕਰਦੀ, ਕੋਈ ਮਰਜ਼ੀ ਚੋਈ ਜਾਵੇ ਇਹਨੂੰ।
ਠੀਕ ਹੈ। ਗੱਭਣ?
ਗੱਭਣ ਹੈਗੀ ਐ, ਉਦੋਂ ਟੀਕਾ ਭਰਾਇਆ ਡੇਢ ਕੁ ਮਹੀਨੇ ਵਾਂਗੂ ਹੋ ਗਿਆ।
ਡੇਢ ਮਹੀਨਾ, ਡੇਢ ਮਹੀਨਾ ਚੈੱਕ ਚ ਆਉਂਦੀ ਨਹੀਂ? ਡੇਢ ਮਹੀਨਾ ਅਗਲਾ ਮੰਨਦਾ ਨਹੀਂ।
ਹਾਂ, ਚੈੱਕ 'ਚ ਨਹੀਂ ਆਉਂਦੀ। ਹਾਂ ਹਾਂ।
ਤੇ ਮੁੱਲ ਵਾਲੇ ਦਾ ਕਿੰਨਾ ਹੈ?
ਮੁੱਲ ਇਹਦਾ ਆਪਾਂ ਰੱਖਦੇ 45,000।
ਮੁੱਲ 45?
ਹਾਂ।
ਠੀਕ ਹੈ।
ਬਾਕੀ ਤੁਹਾਨੂੰ ਆਲਾ ਦੁਆਲਾ ਦਿਖਾ ਦਿੰਦੇ ਆ। ਆਹ ਦੇਖੋ ਜੀ।
Phone number?
Phone number ਮੈਂ ਇੱਥੇ ਸਕਰੀਨ ਤੇ ਚਲਾ ਦੂੰਗਾ ਸਾਰਾ, ਫੋਨ ਕਰਕੇ ਆ ਸਕਦੇ ਨੇ ਆਪਾਂ ਨੂੰ।
ਠੀਕ ਹੈ।
ਹਾਂ।
ਦੁੱਧ ਪੀਣ ਵਾਲੇ ਨੂੰ ਲੋਟ ਹੈ?
ਦੁੱਧ ਪੀਣਾ ਹੁੰਦਾ ਪੂਰੀ ਵਧੀਆ ਚਾਹ।
ਨਾ ਨਾ, ਦੁੱਧ ਪੀਣ ਵਾਲੇ, ਵੱਢਣ ਵਾਲੇ ਨੂੰ ਨਾ ਦਈਂ।
ਨਾ ਨਾ, ਉਹਨੂੰ ਨਹੀਂ ਦਿੰਦੇ।
ਦੁੱਧ ਪੀਣ ਵਾਲੇ ਨੂੰ ਨਹੀਂ।
ਹਾਂ।
ਗਾਹਾਂ ਕਿਉਂ ਗੱਭਣ ਵੀ ਮੈਂ ਡੂਢ ਮਹੀਨੇ ਦੀ ਹੈ?
ਹੈਗੀ ਆ, ਹੈਗੀ ਆ, ਹਾਂ।
ਬਸ ਫਿਰ ਦੁੱਧ ਪੀਣ ਵਾਲੇ ਨੂੰ ਦਈਂ, ਵੱਢਣ ਵਾਲੇ ਨੂੰ ਚਾਹੇ ਦਈਂ ਨਾ, 1000 ਰੁਪਇਆ ਘੱਟ ਵੇਚਦੀ ਚਾਹੇ।
ਨਾ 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 ਨਾ।
ਉਹੀ ਤਾਂ ਗੱਲ ਹੈ, ਨਹੀਂ ਫਿਰ ਖੜੀ ਹੈ।
ਨਾ, ਨਹੀਂ ਤਾਂ ਫਿਰ ਖੜੀ ਆ।
ਹਾਂ ਹਾਂ, ਨਾ ਉਹ ਵੀ ਸੀਲ ਹੈ ਖਰ ਮੈਂ ਸੀਲ ਹੈ, ਮੈਂ ਤਾਂ ਦੱਸ ਰਹੀ ਹੈ।
ਹਾਂ ਚਾਚਾ। ਨਾ, ਸੀਲ ਹੈ ਮੈਂਸ ਤਾਂ ਪੂਰੀ। ਹੂੰ, ਅਰੇ ਹਲਦੀ ਜਲਦੀ ਜਮੀ ਨਹੀਂ।
ਹੂੰ ਹੂੰ।
ਲੋਟ ਹੈ।
ਨਾ ਨਾ, ਲੋਟ ਹੈ, ਲੋਟ ਹੈ, ਬਸ ਫਿਰ ਵੱਢਣ ਵਾਲੇ ਨੂੰ ਨਾ ਦਈਂ, ਠੀਕ ਹੈ?
ਨਾ, ਵੱਢਣਾ ਨਹੀਂ ਦਿੰਦੇ।
ਵੱਢਣ ਵਾਲੇ ਨੂੰ ਤਾਂ ਵੇਚੀ ਨਾ ਚਾਹੇ 1000 ਰੁਪਇਆ ਘੱਟ ਵੇਚ ਦੀ।
ਨਾ, ਠੀਕ ਹੈ।
ਠੀਕ ਹੈ।
ਇੱਕੋ ਹੀ ਰੇਟ ਆਪਣਾ ਬਸ 45,000, ਇਦੂੰ ਘੱਟ ਨਹੀਂ ਦਿੰਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ।
ਨਾ ਵਿਕੂਗੀ ਕਿਉਂ, ਹੁਣ ਗਰਮੀ ਦਾ ਮਹੀਨਾ ਆ ਗਿਆ, ਹੁਣ ਦੇਖੋ ਸਿਆਲ ਲੰਘ ਗਿਆ।
ਹਾਂ ਹਾਂ, ਠੀਕ ਹੈ ਚਾਚਾ, ਠੀਕ ਹੈ।